Welcome Silver Tongue, the real world true story. ਅੱਜ ਦਾ ਮੇਨ ਕੰਸਰਨ ਹੈਗਾ ਵੀਡੀਓ ਦਾ, ਜਿਹੜੀ ਕਿ ਅਮਰੀਕਾ ਤੋਂ ਭਾਰਤੀਆਂ ਦੀ ਡਿਪੋਰਟੇਸ਼ਨ ਹੋ ਰਹੀ ਹੈ। ਉਹਨਾਂ ਨੂੰ ਡਿਪੋਰਟ ਕਰਕੇ ਭਾਰਤ ਵਾਪਸ ਭੇਜਿਆ ਜਾ ਰਿਹਾ ਹੈ। ਬਹੁਤ ਤਰਸ ਆਉਂਦਾ ਉਹਨਾਂ ਮਾਪਿਆਂ ਤੇ ਜਿਨ੍ਹਾਂ ਨੇ ਆਪਣਾ ਸਾਰਾ ਕੁਝ ਵੇਚ ਵੱਟ ਕੇ ਬੱਚਿਆਂ ਨੂੰ ਬਾਹਰ ਭੇਜਿਆ। ਪਰ ਸਾਡੀ ਬਦਕਿਸਮਤੀ ਇਹ ਹੈ, ਇੱਕ ਤਾਂ ਅਸੀਂ ਸੱਚਾਈ ਨੂੰ ਮੰਨਣਾ ਨਹੀਂ ਚਾਹੁੰਦੇ, ਦੂਜੀ ਗੱਲ ਕਿ ਸਾਡੇ ਕੋਲ ਐਜੂਕੇਸ਼ਨ ਦੀ ਕਮੀ ਹੈ। ਪਰ ਜਿਹੜੇ ਬੱਚੇ ਬਾਹਰ ਗਏ ਨੇ ਅਲੀਗਲ ਤਰੀਕਿਆਂ ਦੇ ਨਾਲ, ਬਹੁਤ ਸਾਰੇ ਉਹਨਾਂ ਚੋਂ ਪੜ੍ਹੇ ਲਿਖੇ ਨੇ, ਉਹਨਾਂ ਨੂੰ ਪਤਾ ਕਿ ਉਹ ਗੈਰ ਕਾਨੂੰਨੀ ਰਸਤੇ ਵਰਤ ਰਹੇ ਨੇ। ਅਤੇ ਨਵੀਂ ਗੱਲ ਤਾਂ ਕੋਈ ਨਹੀਂ ਹੈ ਕਿ ਹੁਣ ਲੋਕਾਂ ਨੇ ਜਾਣਾ ਸ਼ੁਰੂ ਕੀਤਾ। ਲੋਕ ਬਹੁਤ ਪਹਿਲਾਂ ਤੋਂ ਜਾ ਰਹੇ ਨੇ ਅਤੇ ਵੀਡੀਓ ਆ ਰਹੀਆਂ ਨੇ ਕਿ ਕਿੰਨੇ ਔਖੇ ਹੋ ਕੇ ਬੱਚੇ ਪਹੁੰਚਦੇ ਨੇ ਉੱਥੇ ਅਤੇ ਉੱਥੇ ਜਾ ਕੇ ਉਹਨਾਂ ਨਾਲ ਕੀ ਹੁੰਦਾ ਹੈ। ਪਰ ਫਿਰ ਵੀ ਲੋਕਾਂ ਨੇ ਅਮਰੀਕਾ ਹੀ ਜਾਣਾ। ਇਸ ਕਰਕੇ ਅਸੀਂ ਇਹਦੇ ਲਈ ਕਿਸੇ ਸਰਕਾਰ ਨੂੰ ਜ਼ਿੰਮੇਵਾਰ ਨਹੀਂ ਠਹਿਰਾ ਸਕਦੇ, ਕਿਸੇ ਸਿਸਟਮ ਨੂੰ ਜ਼ਿੰਮੇਵਾਰ ਨਹੀਂ ਠਹਿਰਾ ਸਕਦੇ। ਮੈਂ ਕੁਛ ਵੀਡੀਓਜ਼ ਅਟੈਚ ਕਰ ਰਹੀ ਹਾਂ ਨਾ, ਜਿਹਦੇ ਵਿੱਚ ਇੰਨੇ ਕਰੋੜਾਂ ਲੱਖਾਂ ਰੁਪਏ ਲਾ ਕੇ ਆਪਾਂ ਬਾਹਰ ਗਏ ਹਾਂ, ਉਹਦੇ ਨਾਲ ਆਪਾਂ ਪੰਜਾਬ 'ਚ ਆਰਾਮ ਨਾਲ ਕੁਛ ਕਰ ਸਕਦੇ ਹਾਂ। ਪਰ ਅਸੀਂ ਪੰਜਾਬ 'ਚ ਕੁਛ ਕਰਨਾ ਹੀ ਨਹੀਂ ਚਾਹੁੰਦੇ। ਚਲੋ ਸਾਨੂੰ ਸਰਕਾਰੀ ਨੌਕਰੀਆਂ ਨਹੀਂ ਮਿਲਦੀਆਂ, ਅਸੀਂ ਕਰਜ਼ਾ ਲੈ ਕੇ ਬਾਹਰ ਜਾ ਸਕਦੇ ਹਾਂ, ਪਰ ਕਰਜ਼ਾ ਲੈ ਕੇ ਅਸੀਂ ਪੰਜਾਬ ਵਿੱਚ ਕੁਝ ਨਹੀਂ ਕਰਨਾ ਚਾਹੁੰਦੇ। ਇੱਕ ਵਾਰ ਸਰਦਾਰ ਭਗਵੰਤ ਮਾਨ ਜੀ ਦੀ ਪੋਲੀਟਿਕਸ ਵੀ ਸੁਣੋ ਕੀ ਕਹਿ ਰਹੇ ਨੇ।
ਪਹਿਲੀ ਗੱਲ ਤਾਂ ਇਹ, ਇਸ ਵਕਤ ਮੋਦੀ ਦਾ ਜਹਾਜ਼ ਵੀ ਹਵਾ 'ਚ ਹੈ, ਅਮਰੀਕਾ ਤੋਂ ਆ ਰਿਹਾ ਟਰੰਪ ਨੂੰ ਮਿਲ ਕੇ, ਤੇ ਮਗਰ ਹੀ ਉਹ ਆ ਰਿਹਾ। ਇਹ ਗਿਫਟ ਲੈ ਕੇ ਆ ਰਹੇ ਕਿ ਬੇੜੀਆਂ ਨਾਲ ਜਕੜੇ ਹੋਏ ਸਾਡੇ ਭਾਰਤੀ। ਆਹ ਗਿਫਟ ਦਿੱਤਾ ਨੇ ਟਰੰਪ ਨੇ, ਮੇਰਾ ਦੋਸਤ, ਮੇਰਾ ਮੈਂ, ਮੇਰਾ ਇਹ, ਮੇਰਾ।
My friend, a friend of India, Mr. Donald Trump.
ਜਿਸ ਵੇਲੇ ਮੋਦੀ ਤੇ ਟਰੰਪ ਦੀ ਗੱਲ ਚੱਲ ਰਹੀ ਸੀ, ਉਸ ਵੇਲੇ ਉਹ ਬੇੜੀਆਂ ਨਾਲ ਜਕੜ ਰਹੇ ਹੋਣਗੇ ਜਹਾਜ਼ 'ਚ। सबसे बड़ी बात यह है कि उसी समय ट्रंप के साथ बातचीत हो रही है, जप्पी, जादू की जप्पी हो रही है। ट्रंप मेरा यार, फलां ढिमका, एआई पे बात करेंगे, है ना, टैरिफ पे बात करेंगे, है ना, तो उसी समय वो बंदे भेज रहे हैं।
ਹਾਂਜੀ, ਸਰਦਾਰ ਭਗਵੰਤ ਮਾਨ ਸਾਹਿਬ ਹਜੇ ਵੀ ਆਪਣੀ ਪੂਰੀ ਪੋਲੀਟਿਕਸ ਖੇਡ ਰਹੇ ਨੇ। ਮੈਂ ਮੋਦੀ ਸਰਕਾਰ ਜਾਂ ਬੀਜੇਪੀ ਨੂੰ ਬਿਲਕੁਲ ਸਪੋਰਟ ਨਹੀਂ ਕਰਦੀ, ਪਰ ਇੱਥੇ ਆਪਾਂ ਨੂੰ ਕਿਤੇ ਨਾ ਕਿਤੇ ਮੋਦੀ ਨੂੰ ਸ਼ੁਕਰੀਆ ਕਹਿਣਾ ਚਾਹੀਦਾ ਕਿ ਉਹਨੇ ਡਿਪੋਰਟਡ ਕੀਤੇ ਬੱਚਿਆਂ ਨੂੰ ਐਕਸੈਪਟ ਕੀਤਾ ਐਟਲੀਸਟ। ਤੁਹਾਨੂੰ ਵੀ ਪਤਾ ਉੱਥੇ ਜਾ ਕੇ ਉਹ ਇਲੀਗਲ ਤਰੀਕਿਆਂ ਨਾਲ ਕਹਿੰਦੇ ਨੇ ਕਿ ਸਾਨੂੰ Government of India, government of state ਔਰ ਪੁਲਿਸ ਤੋਂ ਖਤਰਾ ਹੈ, ਅਤੇ ਉਹ ਬੇਦਖਲ ਹੁੰਦੇ ਨੇ ਇੱਕ ਤਰੀਕੇ ਦੇ ਆਪਣੇ ਦੇਸ਼ ਤੋਂ। ਕਹਿੰਦੇ ਹੀ ਨੇ ਸਾਰੇ ਬੱਚੇ ਕਿ ਅਸੀਂ ਪੇਪਰ ਲਾਏ, ਪੇਪਰ ਲਾਉਣੇ ਆਪਾਂ ਨੂੰ ਹੁਣ ਸਾਰਿਆਂ ਨੂੰ ਹੀ ਪਤਾ ਕਿਹਨੂੰ ਕਹਿੰਦੇ ਨੇ। ਜੇ ਉਹ ਮਨਾ ਕਰ ਦਿੰਦਾ ਤਾਂ ਗੈਰ ਕਾਨੂੰਨੀ ਭਾਰਤੀਆਂ ਜਾਂ ਕਿਸੇ ਹੋਰ ਦੇਸ਼ ਵਾਲੇ ਲੋਕਾਂ ਦਾ ਅਮਰੀਕਾ ਦੇ ਵਿੱਚ ਜੇਲ੍ਹਾਂ ਵਿੱਚ ਕੀ ਹੁੰਦਾ ਉਹ ਸਾਰਿਆਂ ਨੂੰ ਪਤਾ।
ਇਸ ਕਰਕੇ ਹੁਣ ਸਾਨੂੰ ਅੱਗੇ ਲਈ ਸਮਝਣ ਦੀ ਲੋੜ ਹੈ। ਮੈਂ ਇੱਕ ਵੀਡੀਓ ਦਿਖਾ ਰਹੀ ਹਾਂ ਤੁਹਾਨੂੰ, ਜਿਹਦੇ ਵਿੱਚ 1 ਕਰੋੜ ਤੋਂ ਵੀ ਜ਼ਿਆਦਾ ਲਾ ਕੇ ਇੱਕ ਬਾਪ ਬੱਚਿਆਂ ਨੂੰ ਬਾਹਰ ਭੇਜਦਾ। ਇੱਥੇ 1 ਕਰੋੜ ਨਾਲ ਕੁਛ ਨਹੀਂ ਬਣਦਾ। ਦੇਖੋ ਜਰਾ।
ਨਹੀਂ ਆ ਰਹੇ ਜੀ, ਸਾਨੂੰ ਪਤਾ ਲੱਗਾ ਜੀ ਸਵੇਰੇ ਵੀ ਪੁਲਿਸ ਲੈ ਗਈ ਉਹਨਾਂ ਨੂੰ। ਉਹਨਾਂ ਦਾ ਜਿਹੜਾ ਝੂਠਾ ਮੁਕੱਦਮਾ ਪਿਆ ਹੋਇਆ ਸੀ ਕੋਈ, ਉਹਦੇ ਕਰਕੇ ਪੁਲਿਸ ਲੈ ਗਈ। ਸਾਨੂੰ ਕੋਈ ਪਤਾ ਨਹੀਂ। ਸਾਨੂੰ ਇਹ ਸੀ ਉਮੀਦ ਵੀ ਅੱਜ ਸਾਡੇ ਬੱਚੇ ਸਾਡੇ ਘਰ ਆ ਜਾਣਗੇ, ਪਰ ਆਏ ਨਹੀਂ।
ਕਿੰਨੇ ਕੁ ਪੈਸੇ ਲੱਗ ਗਏ ਸੀਗੇ?
1 ਕਰੋੜ 20 ਲੱਖ।
ਤਾਂ ਏਜੰਟ ਨੇ ਤੁਹਾਨੂੰ ਇਹ ਕਿਹਾ ਸੀ ਵੀ ਮੈਂ ਸਿੱਧਾ ਭੇਜੂੰਗਾ ਜਾਂ?
ਹਾਂਜੀ, ਇਹੀ ਕਿਹਾ ਸੀ ਵੀ ਸਿੱਧਾ ਭੇਜਾਂਗੇ, ਪਰ ਜੰਗਲਾਂ ਦੇ ਰਾਹੀਂ ਲੈ ਕੇ ਗਿਆ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਰਕਾਰ ਨੂੰ ਤਾਂ ਇਹੀ ਅਪੀਲ ਹੈ ਜੀ, ਸਾਡੇ ਬੱਚੇ ਸਾਨੂੰ ਮਿਲ ਜਾਣ।
ਝੂਠਾ ਕੇਸ ਪਿਆ ਹੈਗਾ, ਕਿੰਨੀ ਕੁ ਦੇਰ ਦਾ ਸੀਗਾ ਜੀ?
ਸਾਲ ਕੁ ਪਹਿਲਾਂ ਦਾ ਸੀ ਜੀ, ਕੋਈ ਮੁੰਡਿਆਂ ਨੇ ਕੀਤਾ ਸੀ, ਉਹਦੇ ਵਿੱਚ ਇਹਨਾਂ ਦਾ ਨਾਂ ਆ ਗਿਆ ਸੀ। ਸਾਡੀ ਗੱਡੀ ਕਰਕੇ ਆ ਗਿਆ ਸੀ, ਗੱਡੀ ਦੇ ਕੇ ਪੁਲਿਸ ਨੇ ਕਰਤਾ ਸੀ। ਗੱਡੀ ਸਾਡੇ ਘਰੋਂ ਬਰਾਮਦ ਹੋਈ ਹੈ।
ਤੁਸੀਂ ਪਹਿਲਾਂ ਛਡਾਉਣ ਦੀ ਕੋਸ਼ਿਸ਼ ਕੀਤੀ ਸੀ ਬੱਚੇ ਨੂੰ ਵਿੱਚੋਂ ਨਾਮ ਕਢਾਉਣ ਦੀ?
ਨਹੀਂ ਜੀ, ਅਸੀਂ ਕੋਸ਼ਿਸ਼ ਨਹੀਂ ਕੀਤੀ, ਸਾਡੇ ਬੱਚੇ ਬਾਹਰ ਹੀ ਚਲੇ ਗਏ ਸੀ।
ਕਿੰਨਾ ਕੁ ਪੈਸਾ ਲਾਤਾ ਸੀਗਾ ਜੀ?
ਸਾਡਾ ਲੱਗ ਗਿਆ ਜੀ 1 ਕਰੋੜ 20 ਲੱਖ। ਸਾਡੀ ਸਾਰੀ ਜ਼ਮੀਨ ਵਿਕ ਗਈ ਹੈ, ਘਰ ਵੀ ਗਹਿਣੇ ਪਿਆ, ਸੋਨਾ ਗਹਿਣੇ ਪਿਆ, ਕੁਛ ਵੀ ਪੱਲੇ ਨਹੀਂ ਹੈ।
ਤੇ ਹੁਣ ਘਰ ਦੇ ਫਿਰ ਰੋਟੀ ਪਾਣੀ ਦਾ ਖਰਚਾ ਕਿੱਦਾਂ ਚੱਲੂਗਾ?
ਚੱਲੀ ਜਾਂਦਾ ਜੀ, ਡਰਾਈਵਰੀ ਕਰਦੇ ਆ 8-10 ਹਜ਼ਾਰ ਚ।
ਘਰ ਦੀ ਹਾਲਤ ਕਿਸ ਤਰੀਕੇ ਦੀ ਹੈ?
ਬਹੁਤ ਮਾੜੀ ਹੈ।
ਕੀ ਮਤਲਬ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਭਗਵੰਤ ਮਾਨ ਸਰਕਾਰ ਨੂੰ ਸਾਡੀ ਇਹੀ ਅਪੀਲ ਹੈ ਜੀ, ਸਾਡੇ ਬੱਚੇ ਸਾਨੂੰ ਸੌਂਪੇ ਜਾਣ, ਏਜੰਟਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ। ਸਾਡਾ 1 ਕਰੋੜ 20 ਲੱਖ ਹੈ, ਅਸੀਂ ਘੱਟੋ ਘੱਟ ਜੇ ਜ਼ਮੀਨ ਤਾਂ ਵਾਪਸ ਲੈ ਨਹੀਂ ਸਕਦੇ, ਰੇਟ ਬਹੁਤ ਹਾਈ ਹੋ ਗਏ ਨੇ, ਘੱਟੋ ਘੱਟ ਅਸੀਂ ਆਪਣਾ ਕਰਜ਼ਾ ਕੁਰਜ਼ਾ ਦਾ ਤਾਰੀਏ। ਨਹੀਂ ਆ ਰਹੇ ਜੀ, ਸਾਨੂੰ ਪਤਾ ਲੱਗਾ ਜੀ ਸਵੇਰੇ ਵੀ ਪੁਲਿਸ ਲੈ ਗਈ ਉਹਨਾਂ ਨੂੰ। ਉਹਨਾਂ ਦਾ ਜਿਹੜਾ ਝੂਠਾ ਮੁਕੱਦਮਾ ਪਿਆ ਹੋਇਆ ਸੀ ਕੋਈ, ਉਹਦੇ ਕਰਕੇ ਪੁਲਿਸ ਲੈ ਗਈ। ਸਾਨੂੰ ਕੋਈ ਪਤਾ ਨਹੀਂ। ਸਾਨੂੰ ਇਹ ਸੀ ਉਮੀਦ ਵੀ ਅੱਜ ਸਾਡੇ ਬੱਚੇ ਸਾਡੇ ਘਰ ਆ ਜਾਣਗੇ, ਪਰ ਆਏ।
ਹਾਂਜੀ, ਪਲੀਜ਼ ਇੱਕ ਰਿਕੁਐਸਟ ਆ, ਜਿੰਨੇ ਵੀ ਇਹ ਵੀਡੀਓ ਦੇਖ ਰਹੇ ਆ, ਇੱਕ ਵਾਰ ਤੁਸੀਂ ਆਪਣੇ ਵਿਚਾਰ ਜ਼ਰੂਰ ਦਿਓ ਕਿ 1 ਕਰੋੜ 20 ਲੱਖ ਲਾ ਕੇ ਇਹਨੇ ਆਪਣੇ ਬੱਚੇ ਅਮਰੀਕਾ ਭੇਜੇ। ਤੁਹਾਨੂੰ ਲੱਗਦਾ ਕਿ ਇਹ ਸਮਝਦਾਰੀ ਵਾਲੀ ਗੱਲ ਆ? 1 ਕਰੋੜ 20 ਲੱਖ 'ਚ ਇੰਡੀਆ 'ਚ ਕੁਛ ਨਹੀਂ ਬਣਦਾ, ਸਪੈਸ਼ਲੀ ਪੰਜਾਬ 'ਚ ਆਪਾਂ 1 ਕਰੋੜ 20 ਲੱਖ 'ਚ ਕੋਈ ਕੰਮ ਨਹੀਂ ਖੋਲ੍ਹ ਸਕਦੇ। ਗੱਲ ਸਾਰੀ ਇਹ ਆ ਕਿ ਸਾਨੂੰ ਦਿਖਾਵਾ ਕਰਨ ਦੀ ਆਦਤ ਪੈ ਗਈ। ਦਿਖਾਵਾ ਕਰਦੇ ਕਰਦੇ ਅਸੀਂ ਆਪਣੇ ਘਰ ਉਜਾੜ ਲਏ। ਬਹੁਤ ਤਕਲੀਫ ਹੁੰਦੀ ਆ ਹੁਣ ਦੇਖ ਕੇ ਇਹਨਾਂ ਵੀਡੀਓ ਤੋਂ ਕਿ ਲੋਕਾਂ ਨੇ ਆਪਣੇ ਘਰ ਉਜਾੜ ਲਏ। ਬਹੁਤ ਸਾਰੇ ਦੇਸ਼ ਇਹੋ ਜਿਹੇ ਨੇ ਜਿੱਥੇ ਆਪਾਂ ਨੂੰ ਆਰਾਮ ਨਾਲ ਵੀਜ਼ਾ ਮਿਲ ਜਾਂਦਾ, ਪਰ ਉੱਥੇ ਆਪਾਂ ਜਾਣਾ ਨਹੀਂ, ਉਹ ਦੇਸ਼ ਛੋਟੇ ਨੇ। ਆਪਣੀ ਸ਼ਰੀਕੇ ਦਾ, ਆਪਣੇ ਪਿੰਡ ਦਾ ਫਲਾਣਾ ਅਮਰੀਕਾ ਗਿਆ ਹੋਇਆ ਤਾਂ ਆਪਾਂ ਅਮਰੀਕਾ ਹੀ ਜਾਣਾ। ਬੇਨਤੀ ਹੈ ਸਾਰੇ ਪੰਜਾਬੀਆਂ ਨੂੰ, ਪਲੀਜ਼ ਅੱਗੇ ਲਈ ਸਮਝ ਜੋ।
ਕੀ ਹੋਇਆ? ਕਦੋਂ ਗਿਆ ਸੀ? ਕਿੰਨੀ ਦੇਰ ਪਹਿਲਾਂ ਗਿਆ ਸੀ ਭਾਜੀ?
ਹਾਂਜੀ, ਅਸੀਂ ਪਿੰਡ ਭੁੱਲਰ ਤੋਂ ਰਹਿਣ ਵਾਲੇ ਜੀ।
ਤੇ ਕਿੰਨੀ ਦੇਰ ਪਹਿਲਾਂ ਗਿਆ ਸੀ ਭਾਜੀ? ਕਿੰਨੀ ਦੇਰ ਪਹਿਲਾਂ ਗਿਆ ਸੀ?
ਅਪ੍ਰੈਲ 2024 ਚ ਗਿਆ ਹੈ। ਗੁਰਜਿੰਦਰ ਸਿੰਘ। ਗੁਰਜਿੰਦਰ ਸਿੰਘ।
ਅੱਛਾ,
ਕਿੰਨੇ ਪੈਸੇ ਖਰਚ ਗਏ?
50 ਤੋਂ 55 ਲੱਖ ਰੁਪਏ ਜੀ।
ਭਾਜੀ, ਕਿਸ ਤਰ੍ਹਾਂ ਪੈਸਾ ਬੜੀ ਔਖਾ ਹੋ ਕੇ ਪੈਸਾ ਜੋੜਿਆ ਜਾਂਦਾ, 45 50 ਲੱਖ ਰੁਪਇਆ ਕਰਕੇ ਜਾਣਾ, ਫਿਰ ਇੱਕਦਮ ਵਾਪਸ ਆ ਜਾਣਾ, ਕਿੱਡਾ ਕੁ ਵੱਡਾ ਸਦਮਾ ਹੁੰਦਾ ਭਾਜੀ?
ਬਹੁਤ ਵੱਡਾ ਜੀ, ਜਿੱਦਾਂ ਹੁਣ ਹਨੇਰਾ ਹੋਇਆ, ਇੱਦਾਂ ਪਰਿਵਾਰ ਗੜੀ ਹਨੇਰਾ ਹੋ ਗਿਆ ਜੀ।
ਇੱਕਦਮ ਹਨੇਰਾ ਹੋ ਗਿਆ ਹਨਾ।
ਹਾਂਜੀ,
ਕੀ ਮੰਗ ਕਰਦੇ ਹੋ ਸਰਕਾਰ ਤੋਂ ਭਾਜੀ?
ਅਸੀਂ ਇਹੋ ਮੰਗਦੇ ਹਾਂ ਵੀ ਸਾਡੇ ਏਜੰਟ ਤੇ ਕਾਰਵਾਈ ਕਰਕੇ ਪੈਸੇ ਦਵਾਏ ਜਾਣ।
ਭਾਜੀ, ਜਿਹੜੇ ਲੀਡਰ ਬਿਆਨਬਾਜ਼ੀਆਂ ਕਰ ਰਹੇ ਆ, ਤਸੱਲੀਆਂ ਦੇ ਰਹੇ ਆ, ਤਸੱਲੀ ਹੈਗੀ ਇਹਨਾਂ ਦੇ ਲੱਗਦਾ ਬਾਂਹ ਫੜਨਗੇ
ਨਹੀਂ, ਐਮਪੀ ਸਾਹਿਬ ਨੇ ਤਾਂ ਹੱਥ ਘੜੀਆਂ ਲਾ ਕੇ ਮੁੱਦਾ ਚੁੱਕਿਆ ਜੀ, ਤੇ ਹੁਣ ਵੇਖੋ ਕੀ ਬਣਦਾ।
ਜੀ?
ਹੁਣ ਲੋਕ ਸਭਾ 'ਚ ਅਸੀਂ ਫੇਰ ਉਹਨਾਂ ਨੂੰ ਗੁਜ਼ਾਰਿਸ਼ ਕੀਤੀ ਚੁੱਕਣ।
ਕਿਹਾ ਜਾਵੇ ਪੰਜਾਬ ਸਰਕਾਰ ਕਹਿ ਰਹੀ ਹੈ ਕੇਂਦਰ ਜ਼ਿੰਮੇਦਾਰ ਹੈ, ਕੇਂਦਰ ਕਹਿ ਰਿਹਾ ਪੰਜਾਬ ਜ਼ਿੰਮੇਦਾਰ।
ਹਾਂਜੀ, ਹੁਣ ਤੁਸੀਂ ਦੱਸੋ ਕੌਣ ਜ਼ਿੰਮੇਵਾਰ ਹੈ? ਲੋਕ ਜ਼ਿੰਮੇਵਾਰ ਹੈ, ਪੰਜਾਬ ਸਰਕਾਰ ਜ਼ਿੰਮੇਵਾਰ ਆ, ਜਾਂ ਕੇਂਦਰ ਦੀ ਸਰਕਾਰ ਜ਼ਿੰਮੇਵਾਰ ਆ, ਜਾਂ ਅਮਰੀਕਾ ਦੀ ਸਰਕਾਰ ਜ਼ਿੰਮੇਵਾਰ ਹੈ? Thank you.